ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆਹ ਵੇਖੋ ਜੀ, ਪੁਲਿਸ ਮੌਕੇ ਤੇ ਆਈ ਆ। ਇੱਧਰ ਦੇਖੋ, ਆਹ ਵੀਡੀਓ ਵੇਖੋ, ਸਾਡੀ ਕੋਈ ਸੁਣਵਾਈ ਨਹੀਂ ਅਜੇ ਤੱਕ ਹੋਈ। ਆਹ ਦੇਖੋ ਖੋਲ ਜਿਹੜੇ ਐਸਐਚਓ ਸਾਹਿਬ ਨੂੰ ਦਿੱਤੇ ਆ, ਇਹ ਤੇ ਕੋਈ ਸਾਡੀ ਕਾਰਵਾਈ ਨਹੀਂ ਹੋਈ। ਉਹ ਖੋਲ ਲੈ ਗਏ ਆ, ਉਹਨਾਂ ਨੇ ਮੁੜ ਕੇ ਕੋਈ ਸੁਣਵਾਈ ਨਾ ਸਾਡੇ ਤੋਂ ਕੋਈ ਪਹੁੰਚ ਕੀਤੀ ਉਹਨਾਂ ਨੇ। ਮੰਤਰੀ ਲਾਲਜੀਤ ਸਿੰਘ ਭੁੱਲਰ, ਇਹਦੇ ਦਬਾਅ ਦੇ ਕਾਰਨ ਸਾਨੂੰ ਸਰਹਾਲੀ ਪੁਲਿਸ ਇਨਸਾਫ ਨਹੀਂ ਦੇ ਰਹੀ। ਜੇ ਸਾਡੇ ਕਿਸੇ ਵੀ ਜੀਅ ਦਾ ਨੁਕਸਾਨ ਹੁੰਦਾ ਵਾ, ਇਹਦਾ ਜ਼ਿੰਮੇਵਾਰ ਸਰਹਾਲੀ ਥਾਣਾ ਤੇ ਬਲਕਾਰ ਸਿੰਘ ਲਾਡੀ ਸਰਪੰਚ ਤੇ ਲਾਲਜੀਤ ਸਿੰਘ ਭੁੱਲਰ ਇਹਦਾ ਜ਼ਿੰਮੇਵਾਰ ਹੋਊਗਾ।
ਜੋ ਇਹ ਪ੍ਰਸ਼ਾਸਨ ਆ ਸਰਹਾਲੀ ਥਾਣੇ ਦਾ, ਇਹ ਵੀ ਧੱਕਾ ਕਰ ਰਿਹਾ। ਲਾਲਜੀਤ ਭੁੱਲਰ ਵੀ ਸਾਡੇ ਨਾਲ ਧੱਕਾ ਕਰ ਰਿਹਾ।
ਉਹਨਾਂ ਪੁਲਿਸ ਦੇ ਸਾਹਮਣੇ ਉਹਨਾਂ ਨੇ ਸਾਨੂੰ ਸਭ ਕੁਝ ਕੀਤਾ ਵਾ, ਸਾਨੂੰ ਸੁੱਟਿਆ, ਮੇਰੇ ਹੱਥ ਤੇ ਸੱਟ ਲੱਗੀ ਆ।
ਵਿਧਾਨ ਸਭਾ ਹਲਕਾ ਪੱਟੀ ਤੋਂ ਵਿਧਾਇਕ ਅਤੇ ਮੰਤਰੀ ਲਾਲਜੀਤ ਸਿੰਘ ਭੁੱਲਰ ਉੱਪਰ ਲੱਗੇ ਧੱਕੇਸ਼ਾਹੀ ਦੇ ਆਰੋਪ। ਜ਼ਿਲ੍ਹਾ ਤਰਨਤਾਰਨ ਦੇ ਥਾਣਾ ਸਰਹਾਲੀ ਪੁਲਿਸ ਦੇ ਸਾਹਮਣੇ ਹੋਈ ਗੁੰਡਾਗਰਦੀ, ਪੀੜਤ ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ। ਮਾਮਲਾ ਹੈ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਰਹਾਲੀ ਕਲਾਂ ਦਾ, ਜਿੱਥੇ ਥਾਣਾ ਸਰਹਾਲੀ ਦੀ ਪੁਲਿਸ ਦੇ ਸਾਹਮਣੇ ਸ਼ਰੇਆਮ ਜ਼ਮੀਨ ਉੱਪਰ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪੁਲਿਸ ਦੇ ਸਾਹਮਣੇ ਹੀ ਗੁੰਡਾਗਰਦੀ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਸਰਹਾਲੀ ਕਲਾਂ ਵਿੱਚ ਨੈਸ਼ਨਲ ਹਾਈਵੇ ਦੇ ਨਜ਼ਦੀਕ ਸਾਡੀ ਜੱਦੀ ਜ਼ਮੀਨ ਹੈ, ਜਿਸ ਦੇ ਸਾਰੇ ਕਾਗਜ਼ ਪੱਤਰ ਸਾਡੇ ਨਾਮ ਪਰ ਹਨ ਤੇ ਪਿੰਡ ਸਰਹਾਲੀ ਕਲਾਂ ਦੇ ਵਿਅਕਤੀ ਸਿਆਸੀ ਸ਼ਹਿ ਦੇ ਹੇਠ ਸਾਡੀ ਜ਼ਮੀਨ ਦੇ ਉੱਪਰ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਦਬਾਅ ਹੇਠ ਪੁਲਿਸ ਇਨਸਾਫ ਨਹੀਂ ਕਰ ਰਹੀ। ਇਸ ਸੰਬੰਧੀ ਜਦ ਥਾਣਾ ਸਰਹਾਲੀ ਪੁਲਿਸ ਦੇ ਮੁਖੀ ਐਸਐਚਓ ਬਲਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ, ਉਸ ਦੇ ਹਿਸਾਬ ਨਾਲ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਹਾਂਜੀ, ਕੀ ਨਾਂ ਜੀ ਆਪਣਾ?
ਗੁਰਨੇਕ ਸਿੰਘ।
ਹਾਂਜੀ, ਕੀ ਗੱਲ ਹੋਈ ਤੁਹਾਡੇ ਨਾਲ ਜੀ?
ਇਹ ਸਾਰਾ ਸਾਡਾ ਥਾਂ ਵਾ, ਸਾਨੂੰ ਹੋ ਗਿਆ 45 ਸਾਲ ਹੋ ਗਏ ਥਾਂ ਲਏ ਨੂੰ, ਤੇ ਉਦੋਂ ਦਾ ਜਮ੍ਹਾਂਬੰਦੀਆਂ, ਇੰਤਕਾਲ, ਗਰਦੌਰੀ ਸਭ ਕੁਝ ਸਾਡੇ ਨਾਮ ਆ। ਤੇ ਇਹ ਲਾਡੀ ਸਰਪੰਚ ਉੱਠਿਆ ਸਰਹਾਲੀ ਦਾ, ਹੁਣ ਜਿਹੜਾ ਨਵਾਂ ਬਣਿਆ ਮੌਜੂਦਾ ਸਰਪੰਚ, ਉਹਦੇ ਭਰਾ ਆ ਕੇ ਸਾਡੇ ਇੱਥੇ ਧੱਕਾ ਕਰਦੇ ਆ ਤੇ ਨਾਲ ਮੁੰਡੇ ਲੈ ਕੇ ਆਏ। ਉਦਣ ਅਸੀਂ ਇੱਥੇ ਮੌਜੂਦ ਨਹੀਂ ਸਾਂ ਤੇ ਸਾਡੇ ਚਾਚੇ ਦਾ ਮੁੰਡਾ ਉਹਦੇ ਆ ਕੇ ਗਲ ਪੈ ਗਿਆ, ਉਹਦੇ ਸੱਟ ਪਿੱਟ ਮਾਰੀ, ਸਾਡੀ ਤਾਈ ਦੇ ਵੀ ਸੱਟਾਂ ਲਾਈਆਂ ਉਹਨਾਂ ਤੇ ਨਾਲ ਪੁਲਿਸ ਵੀ ਮੌਜੂਦ ਸੀ।
ਤੇ ਰਾਤ ਮੁੜ ਕੇ 8:30 ਵਜੇ ਆਏ ਆ। 8:30 ਵਜੇ ਆ ਕੇ ਉਹਨਾਂ ਗੋਲੀਆਂ ਚਲਾਈਆਂ ਵਾ। ਉਹ ਚਾਚਾ ਜੀ ਦਾ ਬੇਟਾ ਉਹ ਭੱਜ ਕੇ ਅੰਦਰ ਵੜ ਗਿਆ ਵਾ। ਫਿਰ SHO ਸਾਹਿਬ ਨੇ ਸੱਦਿਆ, ਉਹ ਆਏ ਆ, ਉਹਨਾਂ ਦੋ ਖੋਲ ਚੁੱਕ ਕੇ ਤੇ ਫੋਟੋ ਖਿੱਚ ਕੇ ਲੈ ਗਏ ਆ। ਕੋਈ ਅਜੇ ਤਾਈਂ ਕਾਰਵਾਈ ਨਹੀਂ ਹੋਈ। ਦਰਖਾਸਤਾਂ ਦਿੱਤੀਆਂ, ਅਜੇ ਤਾਈਂ ਸਾਡੇ ਕਿਸੇ ਦਰਖਾਸਤ ਦੀ ਕੋਈ ਸਾਨੂੰ ਕਿਤੇ ਨਹੀਂ ਸੁਣਵਾਈ ਹੋਈ। ਨਾ SHO ਸਾਹਿਬ ਨੇ ਸੱਦਿਆ, ਨਾ ਡਿਪਟੀ ਸਾਹਿਬ ਨੇ, ਨਾ SSP ਸਾਹਿਬ ਨੇ। ਅਸੀਂ DC ਸਾਹਿਬ ਦੇ ਵੀ ਦਰਖਾਸਤ ਦੇ ਚੁੱਕੇ ਹਾਂ, ਸਾਨੂੰ ਕਿਸੇ ਨੇ ਨਹੀਂ ਅਜੇ ਤਾਈਂ ਬੁਲਾਇਆ। ਤੇ ਕੱਲ੍ਹ ਨੂੰ ਕੋਈ ਵੀ ਸਾਡਾ ਨੁਕਸਾਨ ਹੋ ਗਿਆ, ਇਹਦੀ ਜ਼ਿੰਮੇਵਾਰ ਇਹ ਆਪਣੇ ਪ੍ਰਸ਼ਾਸਨ ਹੋਊਗਾ ਜ਼ਿਲ੍ਹੇ ਦਾ। ਲਾਲਜੀਤ ਸਿੰਘ ਭੁੱਲਰ ਦਬਾਅ ਪਾਉਂਦਾ ਵਾ ਤੇ ਇਹ ਲਾਡੀ ਸਰਪੰਚ ਆ, ਇਹ ਫੋਨ ਕਰਦਾ ਸਾਰੇ, ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ।
ਤੇ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ।
ਇਹ ਜੀ ਸਾਡਾ ਥਾਂ 1980 ਸੰਨ ਦੀ ਰਜਿਸਟਰੀ ਹੈ ਜੀ ਸਾਡੇ ਕੋਲ। ਸਾਡਾ ਸਹੀ ਸਲਾਮਤ ਥਾਂ ਵਾ, ਸਾਰਾ ਜਮ੍ਹਾਂਬੰਦੀ, ਗਰਦੌਰੀ, ਇੰਤਕਾਲ ਸਾਰਾ ਸਾਡੇ ਕੋਲ ਆ। ਇਹ ਜੀ ਹੁਣ ਸਾਡੇ ਨਾਲ ਧੱਕਾ ਇੰਨਾ ਹੋ ਰਿਹਾ ਬਹੁਤ ਜ਼ਿਆਦਾ। ਜੋ ਇਹ ਪ੍ਰਸ਼ਾਸਨ ਆ ਸਰਹਾਲੀ ਥਾਣੇ ਦਾ, ਇਹ ਵੀ ਧੱਕਾ ਕਰ ਰਿਹਾ। ਲਾਲਜੀਤ ਭੁੱਲਰ ਵੀ ਸਾਡੇ ਨਾਲ ਧੱਕਾ ਕਰ ਰਿਹਾ।
ਤੇ ਜਿਹੜੀ ਇਹ ਸੁਣਵਾਈ ਪੁਲਿਸ ਕੋਈ ਕਰ ਰਹੀ, ਸ਼ਿਕਾਇਤ ਕੀਤੀ ਪੁਲਿਸ ਨੂੰ?
ਨਹੀਂ ਜੀ, ਅਜੇ ਉਹਨਾਂ ਕਿਸੇ ਨੇ ਜੀ ਨਾਂ ਹੀ ਨਹੀਂ ਲਿਆ ਇਸ ਗੱਲ ਦਾ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਮਿਲ ਜੇ। ਅਸੀਂ ਬਹੁਤ ਪਰੇ ਤੰਗ ਸ਼ਾਨ ਆ ਵੀ ਮਤਲਬ 2 ਮਹੀਨੇ ਹੋ ਗਏ ਸਾਨੂੰ ਇੱਥੇ ਆਣ ਕੇ ਬੈਠਿਆਂ ਨੂੰ ਜੀ।
ਸਾਡਾ ਜ਼ਮੀਨ ਦਾ ਜੀ, ਇੱਥੇ ਸਾਡਾ ਬਾਪੂ ਸਾਡੇ ਪਿਤਾ ਸਾਡੇ ਨੇ ਜਗ੍ਹਾ ਲਈ ਸੀ ਜੀ 80 ਸੰਨ ਜੀ, 27/3/80 ਨੂੰ ਰਜਿਸਟਰੀ ਹੋਈ ਹੈ ਜੀ। ਤੇ ਇਹ ਹੁਣ ਉੱਠ ਕੇ ਬੰਦੇ, ਮੈਂ 40-45 ਸਾਲ ਹੋ ਗਏ ਇਹ ਗੱਲ ਨੂੰ, ਤੇ ਇਹ ਆ ਕੇ ਥੋੜ੍ਹਾ ਚਿਰ 2-3 ਮਹੀਨੇ ਹੋ ਗਏ ਆ ਤੇ ਆ ਕੇ ਤੇ ਰੌਲਾ ਪਾਉਣ ਲੱਗ ਪਏ, ਜਗ੍ਹਾ ਉਸ ਤਰ੍ਹਾਂ ਹੀ ਆ, ਉਸ ਤਰ੍ਹਾਂ ਹੀ ਆ। ਸਾਡੇ ਕੋਲ ਰਜਿਸਟਰੀ ਆ, ਇੰਤਕਾਲ ਆ। ਇਹ ਲਾਡੀ ਸਰਪੰਚ ਬਣਿਆ ਇੱਥੋਂ ਸਰਹਾਲੀ ਸਾਹਿਬ ਦਾ, ਉਹਦੇ ਭਰਾ ਵਾ ਦੋ।
ਤੇ ਜਿਹੜੀ ਇਸ ਸੰਬੰਧੀ ਕੋਈ ਸ਼ਿਕਾਇਤ ਤੁਸੀਂ ਕੀਤੀ ਹੈ ਪੁਲਿਸ ਨੂੰ?
ਹਾਂਜੀ, ਹਾਂਜੀ, ਪੱਟੀ DSP ਦੀ, SHO ਨੂੰ ਦਿੱਤੀ ਆ, ਤਰਨਤਾਰਨ SSP ਸਾਹਿਬ ਦੇ ਦਿੱਤੀ ਆ। ਫਿਰ ਤੇ ਅੱਜ ਤੋਂ 3-4 ਦਿਨ ਪਹਿਲਾਂ ਸਾਡੇ ਤੋਂ ਆਏ ਆ ਲੜਕੇ, ਸਾਡੇ ਇੱਥੇ ਸੀ ਤੇ ਅਸੀਂ ਨੌਸ਼ਹਿਰੇ ਚਲੇ ਗਏ ਤੇ ਮਗਰੋਂ ਆ ਕੇ ਤੇ ਹੱਲਾ ਗੁੱਲਾ ਉਹਨਾਂ ਨੇ, ਉਹਨਾਂ ਦੇ ਇੱਥੇ ਰੱਟਾ ਰੌਲਾ ਕਰੇ, ਪੁਲਿਸ ਨਾਲ ਆਈ ਆ। ਸ਼ਾਮਾਂ ਨੂੰ 8 ਵਜੇ ਫੇਰ 8, 8:30 ਦਾ ਟਾਈਮ ਸੀ, ਫੇਰ ਮੁੰਡੇ ਦੇ ਗੋਲੀਆਂ ਮਾਰੀਆਂ ਬੂਹੇ ਦੇ ਵਿੱਚ, ਮੁੰਡਾ ਬੱਤੀ ਜਗਾਉਣ ਡਿਆ ਤੇ ਦੋ ਫਾਇਰ ਕੀਤੇ ਆ ਉਹਦੇ ਮੁੰਡੇ ਦੇ ਪੈਰਾਂ 'ਚ ਤੇ ਬਾਕੀ ਸਾਡਾ ਭਰਾ ਸੀ ਕੋਈ ਇੱਧਰ ਖਲੋਤਾ ਸੀ, ਫੇਰ ਭੱਜ ਕੇ ਆ ਕੇ ਉਹਨੇ ਉਹਦੇ ਗੋਲੀਆਂ ਮਾਰੀਆਂ ਤੇ ਦੋ ਉਹਦੇ ਛਿੱਕੇ ਲੱਭੇ ਆੜੇ ਖੋਲ ਆ, ਉਹ SHO video ਬਣਾ ਕੇ ਲੈ ਗਿਆ ਸਾਡੇ ਤੋਂ। ਤੇ ਰਾਤ ਨੂੰ ਆ ਕੇ ਉਹਨਾਂ ਉਹ ਫੇਰ ਕੰਮ ਕਰਤਾ। ਮੋਟਰਸਾਈਕਲ ਤੇ ਆਏ ਆ ਤੇ ਪਹਿਲਾਂ ਮੁੰਡੇ ਦੇ ਗੋਲੀਆਂ ਮਾਰਨ ਲੱਗੇ ਤੇ ਮੁੰਡਾ ਅੰਦਰ ਵੜ ਗਿਆ ਭੱਜ ਕੇ, ਤੇ ਮੁੜ ਕੇ ਸਾਡਾ ਭਰਾ ਖਲੋਤਾ ਸੀ ਉਰਲੇ ਬੰਨੇ, ਮੁੜ ਕੇ ਉਹਦੇ ਮਗਰ ਮਾਰੇ ਫਾਇਰ ਤੇ ਫੇਰ ਉਹ ਭਜਾ ਕੇ ਮੋਟਰਸਾਈਕਲ ਨਿਕਲ ਗਏ ਇੱਥੋਂ।
ਤੇ ਇਸ ਸੰਬੰਧੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਾ, ਨਾ, ਕੋਈ ਨਹੀਂ ਕਾਰਵਾਈ ਕੀਤੀ। ਅਸੀਂ ਪੁੱਛਿਆ ਹੈ, ਅਸੀਂ ਦੇਤਾ ਵਾ ਪਰਚਾ ਉਸ ਤਰ੍ਹਾਂ ਹੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਹੁਣ?
ਅਸੀਂ ਮੰਗ ਕਰਦੇ ਵੀ ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਜਸਵੰਤ ਸਿੰਘ, ਮੈਂ ਨੰਬਰਦਾਰ ਹਾਂ ਜੀ ਸੁਹਾਵੇ ਤੋਂ ਜੀ। ਜਗ੍ਹਾ ਵਾ ਤੇ ਸਰਹਾਲੀ ਦੇ ਬੰਦੇ ਇਹਨਾਂ ਨੂੰ ਖਰਾਬ ਕਰਦੇ ਆ ਜੀ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਸਰਹਾਲੀ ਥਾਣੇ ਵੀ, ਐਸਪੀ ਸਾਹਿਬ ਦੇ ਤਰਨਤਾਰਨ ਵੀ ਪੇਸ਼ ਹੋਏ ਆ ਜੀ ਕਾਗਜ਼ ਪੱਤਰ ਲੈ ਕੇ, ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਇਹਨਾਂ ਦੀ। ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਇਹਨਾਂ ਨੂੰ ਇਨਸਾਫ ਦਿਵਾਇਆ ਜੀ।
ਇਹ ਜ਼ਮੀਨ ਬਿਲਕੁਲ ਮੇਰੀ ਵੱਟ ਨਾਲ ਵੱਟ ਲੱਗਦੀ ਆ। ਤਿੰਨ ਹਿੱਸੇ ਦੀ ਜ਼ਮੀਨ ਇਹਨਾਂ ਨੇ ਖਰੀਦੀ ਹੋਈ ਦਿਲਬਾਗ ਸਿੰਘ ਹੋਣਾ ਨੇ, ਇੱਕ ਹਿੱਸੇ ਦੀ ਜ਼ਮੀਨ ਜਿਹੜੀ ਉਹ ਮੇਰੇ ਕੋਲ ਆ। ਇਹ 1980 ਦੇ ਮਾਲਕ ਕਾਬਜ਼ ਆ ਰਹੇ ਆ। 10, 12 ਸਾਲ, 13 ਸਾਲ ਤਕਰੀਬਨ ਅਸੀਂ ਠੇਕੇ ਤੇ ਪੈਲੀ ਵਾਹੀ ਇਹਨਾਂ ਤੋਂ ਲੈ ਕੇ। ਉਸ ਤੋਂ ਬਾਅਦ ਜਿਹੜਾ ਬਜ਼ੁਰਗ ਸੀ ਨੰਬਰਦਾਰ ਹੋਣੀ, ਅਜੀਤ ਸਿੰਘ ਹੋਣੀ, ਉਹਨਾਂ ਨੇ ਇੱਥੇ ਦੁਕਾਨਾਂ ਪਾ ਦੀਆਂ, ਦੁਕਾਨਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ, ਇਹਨਾਂ ਦਾ ਮੀਟਰ ਲੱਗਾ ਹੋਇਆ ਵਿੱਚ, ਸਾਰਾ ਕੁਝ ਇਹ ਮਾਲਕ ਤੇ ਕਾਬਜ਼ ਆ। ਤੇ ਹੁਣ ਕੋਈ ਤੀਜੀ ਧਿਰ ਆਣ ਕੇ, ਜਿਹਦਾ ਕੋਈ ਇੱਥੇ ਇਲਾਕਾ ਦੇਖ ਕੇ ਨਹੀਂਗਾ, ਉਹ ਆਣ ਕੇ ਕਬਜ਼ਾ ਕਰਨਾ ਚਾਹੁੰਦੇ ਆ। ਤੇ ਇਹਨਾਂ ਦੀਆਂ ਕੰਧਾਂ ਕੁੰਧਾਂ ਢਾਹ ਕੇ ਗਏ ਆ, 2-3 ਦਿਨ, 4 ਦਿਨ ਹੋ ਗਏ ਆ, ਤੇ ਰਾਤ ਨੂੰ ਗੋਲੀ ਵੀ ਚਲਾ ਕੇ ਗਏ ਆ। ਤੇ ਕੋਈ ਅਜੇ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਇਨਸਾਫ ਮਿਲੇ।
ਗੱਲ ਕੋਈ ਵੀ ਨਹੀਂ ਆ, ਸਾਡੀ ਤੇ ਜੱਦੀ ਜਗ੍ਹਾ ਵਾ ਇਹ, 80 ਸਾਲ ਦੀ ਸਾਡੀ ਜਗ੍ਹਾ ਵਾ। ਤੇ ਸਾਡੇ ਆਣ ਕੇ ਤੇ ਸਾਡੇ ਉਹਨਾਂ ਨੇ, ਅਸੀਂ ਤਾਂ ਆਪਣੀਆਂ ਕੰਧਾਂ ਕੁੰਧਾਂ ਕਰਨ ਡਏ, ਆਪਣੇ ਘਰੇ ਬੈਠੇ ਆ ਤੇ 25-30 ਜਣੇ ਆਏ ਆ ਤੇ ਉਹਨਾਂ ਨੇ ਆਣ ਕੇ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਪੁਲਿਸ ਦੇ ਸਾਹਮਣੇ ਉਹਨਾਂ ਨੇ ਸਾਨੂੰ ਸਭ ਕੁਝ ਕੀਤਾ ਵਾ, ਸਾਨੂੰ ਸੁੱਟਿਆ, ਮੇਰੇ ਹੱਥ ਤੇ ਸੱਟ ਲੱਗੀ ਆ। ਨਾਲੇ ਸਾਨੂੰ ਇੱਥੇ ਮਾਰ ਪਏ ਆ, ਅਸੀਂ ਮੁੰਡੇ ਨੂੰ ਸੁੱਟ ਦਿੱਤਾ, ਅਸੀਂ ਮੁੰਡੇ ਨੂੰ ਛਡਾਉਂਦਿਆਂ ਛਡਾਉਂਦਿਆਂ ਸਾਡੇ ਆਪ ਸੱਟਾਂ ਲੱਗ ਗਈਆਂ। ਤਾਂ ਅਸੀਂ ਇਹ ਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਵੀ ਸਹਾਇਤਾ ਕੀਤੀ ਜਾਵੇ, ਸਾਡੇ ਨਾਲ ਜ਼ਬਰਦਸਤੀ ਹੋਣ ਡਈ ਆ। ਵਧੋ ਵਧੀ ਆਣ ਕੇ ਸਾਡੇ ਵੀ ਆਣ ਕੇ ਇੱਥੇ ਆਏ ਆ।